ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੁੜੇ ਰਹੋ ਇਸ ਚੈਨਲ ਦੇ ਨਾਲ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਫੇਸਬੁੱਕ ਦੇ ਫੇਸਬੁੱਕ ਤੇ ਦੇਖ ਕੇ ਫੋਲੋ ਵੀ ਲਾਜ਼ਮੀ ਕਰਿਆ ਕਰੋ। ਤੇ ਫੇਰ ਮੈਂ ਦੁਬਾਰੇ ਕਰਦੀ ਹਾਂ, ਸਤਿ ਸ੍ਰੀ ਅਕਾਲ।
ਪਹਿਲਾਂ ਵੱਡੀ ਭੈਣ ਨਾਲ ਬਣਾਈ ਸੀ, ਹੁਣ ਛੋਟੀ ਭੈਣ ਲਾਉਂਦੀ ਆ। ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਜਿੰਨੇ ਚੈਨਲ ਤੇ ਜੁੜੇ ਹੋ, ਲਾਇਕ ਸ਼ੇਅਰ ਕਮੈਂਟ ਪਿਆਰ ਦਾ ਕੋਈ ਜ਼ਰੂਰ ਭੇਜਣਾ ਕੋਈ ਨਾ ਕੋਈ ਕਿਸੇ ਰਕਮ ਦਾ। ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ, ਧੁਰ ਤੋਂ ਲੈ ਕੇ ਧੁਰ ਤੇ ਬਲੌਗ ਜ਼ਰੂਰ ਦੇਖਣਾ, ਆਦ ਵਿਚਾਲੇ ਛੱਡਣਾ। ਧੰਨਵਾਦ ਤੁਹਾਡਾ ਭਾਈ ਸਾਰਿਆਂ ਦਾ। ਤੇ ਹਾਂ ਭੈਣ, ਦੱਸ ਤੂੰ ਕੀ ਗੱਲ ਕਰਦੀ ਸੀ ਮੇਰੇ ਨਾਲ?
ਮੈਂ ਇਹ ਗੱਲ ਕਰਦੀ ਹਾਂ ਵੀ ਆ ਵੀ ਵੇਲਾ ਸੀ ਵੀ ਜਦੋਂ ਰਿਸ਼ਤਾ ਕਿਤੇ ਪੁਰਾਣੇ ਜ਼ਮਾਨੇ 'ਚ ਜੇ ਕੋਈ ਤਾਇਆ ਚਾਚਾ, ਜਿਵੇਂ ਬਾਪੂ ਦੇ ਭੂਆ ਦਾ ਪੁੱਤ ਹੋਇਆ, ਮਾਮੇ ਦਾ ਪੁੱਤ ਹੋਇਆ, ਤੇ ਕੀ ਕਹਿੰਦੇ ਆ ਭਾਈ ਲੈ ਰੁਪਈਆ ਰਿਸ਼ਤਾ ਪੱਕਾ।
ਹਾਂ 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 ਅੱਗੇ ਤਾਂ ਹੁਣ ਨਹੀਂ। ਹਾਂ, ਅੱਗੇ ਤਾਂ ਹੀ ਫੜਾ ਦਿੰਦੇ।
ਹਾਂ
ਹੋਰ ਜਦੋਂ ਆਪਣਾ ਸਾਕ ਕਰਿਆ ਸੀ, ਉਦੋਂ ਆਪਣੇ ਵਿਚੋਲੇ ਨੂੰ ਨੀ ਫੜਾਇਆ ਸੀ।
ਹਾਂ, ਸਹੀ ਗੱਲ ਆ ਉਹਦਾ ਵੀ ਆ।
ਤੇ ਕਹਿੰਦਾ ਹਰਦਮਾ ਤੁਹਾਡੀ ਕੁੜੀ ਦਾ ਰਿਸ਼ਤਾ ਦਿਓ, ਤੇ ਵਿਚੋਲੇ ਨੂੰ ਕਹਿੰਦੇ ਆ ਜਾ ਕੇ ਇੱਕ ਰੁਪਈਆ ਤੇ ਸਾਕ ਪੱਕਾ ਭਾਈ ਸਾਡਾ ਦੋਨਾਂ ਗੁੱਡੀਆਂ ਦਾ ਹੀ ਪੱਕਾ।
ਹੂੰ। ਹਾਂ ਹਾਂ।
ਆਪਣੇ ਬਾਰੇ ਤੇ ਲੈ ਆਪਣੇ ਤੇ ਚਲਾ ਲਾ ਗੱਲ।
ਤੇ ਜਦੋਂ ਹਾਂ ਵੀ ਆਪਣੇ ਤੇ ਚਲਾ ਲਾ, ਜਦੋਂ ਕਿਤੇ ਬਾਹਰ ਅੰਦਰ ਆਪਣੀਆਂ ਸਹੇਲੀਆਂ ਹੁੰਦੀਆਂ ਤੇ ਉਹ ਕੀ ਕਰਦੀਆਂ, ਨਹੀਂ ਦੇਖੀ ਤੁਹਾਡਾ ਰਿਸ਼ਤਾ ਦੇਖਣ ਗਏ, ਸੰਗਦੀਆਂ ਸੰਗਦੀਆਂ ਕਹਿੰਦੀਆਂ ਹਾਂ ਵੀ ਦੇਖਣ ਤਾਂ ਗਈਆਂ ਸੀ, ਫਿਰ ਕੀ ਬਣਿਆ?
ਹਾਂ ਹਾਂ, ਉਹ ਪੁੱਛਦੀ ਆ। ਹਾਂ, ਸੰਗਦੀ ਆ, ਹਾਂ ਪੁੱਛ ਲੈਂਦੀ ਆ। ਲੈ ਆ ਪੁੱਛ।
ਨਹੀਂ ਪਤਾ ਨਹੀਂ ਭੈਣੇ ਤਾਂ ਕੁੜੀ।
ਹਾਂ ਬਣੇ ਅਸੀਂ ਤਾਂ ਸੰਗ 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 ਲੱਗਦੀ ਸੀ, ਤਾਂ ਪਰਾਂ ਵਗ ਗਿਆ ਸੰਗ। ਅੱਗੇ ਤਾਂ ਐਂ ਪਰਾਂ ਵਗ ਜਾਂਦੀਆਂ ਕੁੜੀਆਂ ਕਤਰੀਆਂ, ਅੱਗੇ ਨਹੀਂ ਆਏ।
ਹਾਂ, ਉਹ ਤਾਂ ਹੋਰ।
ਹੁਣ ਤਾਂ ਕੋਲੇ ਵਿੱਚ ਬੈਠ ਕੇ ਗੱਲਾਂ ਕਰਦੀਆਂ ਨੇ ਵੀ ਪਾਪਾ ਕਹੇ ਸੀ, ਡੈਡੀ ਕਹੇ ਥਾ, ਅਸੀਂ ਦੇਖਣ ਗਿਆ ਸੀ।
ਹਾਂ
ਹੁਣ ਆ ਵੇਲਾ ਆ ਗਿਆ ਭੈਣੇ ਤੇ ਜ਼ਮਾਨਾ।
ਹਾਂ। ਹੋਰ ਅੱਗੇ ਤਾਂ ਇੰਨਾ ਸੰਗਦੇ ਸੰਗਦੇ ਮਾਂ ਪਿਓ।
ਹਾਂ, ਕਿਹੜੀਆਂ ਮੋਬਾਈਲਾਂ ਸੀਗੀਆਂ ਪਹਿਲਾਂ ਤਾਂ, ਤੇ ਹੁਣ ਤਾਂ ਅਗਲਾ ਸਾਗਨ ਪਾ ਆਈਆਂ ਨੂੰ ਕੁੜੀਆਂ ਨੂੰ ਮੋਬਾਈਲ ਫੜਾ ਦਾ।
ਹੋਰ।
ਤੇ ਪਰ ਛੱਡਾ ਛਡਾਈ ਵੀ ਵੱਧ ਤਾਈਓ ਹੋ ਗਈ।
ਹਾਂ, ਇਹ ਤਾਂ ਹੈਗੀ ਆ।
ਹੋਰ ਜਦੋਂ ਗੱਲਾਂ ਬਾਤਾਂ 'ਚ ਕੋਈ ਉਲਝਣ ਪੈ ਜਾਂਦੀ ਆ, ਫਿਰ ਬਸ ਅਗਲਾ ਕਹਿੰਦਾ ਸਾਡਾ ਤਾਂ ਭਾਈ ਜਵਾਬ ਆ। ਕੁੜੀ ਕਦੇ ਕੁੜੀ ਵਾਲੇ ਪਾਸੇ ਕਹਿੰਦੇ ਨੇ, ਕਦੇ ਮੁੰਡੇ ਵਾਲੇ ਪਾਸੇ ਕਹਿੰਦੇ ਸਾਡਾ ਜਵਾਬ ਆ ਭਾਈ। ਆਹ ਮੋਬਾਈਲਾਂ ਤੇ ਦੁਨੀਆ ਪੱਟਤੀ ਜਮਾ।
ਹਾਂ। ਹੋਰ ਆਹ
ਆਪਣੇ ਵੇਲੇ ਕਿਹੜੀਆਂ ਮੋਬਾਈਲਾਂ ਸੀ, ਕਿਹੜੇ ਹੋਰ ਸੀ, ਕੁਛ ਨਹੀਂ ਸੀਗਾ ਆਪਣੇ ਵੇਲੇ।
ਚਾਰ ਚਾਰ ਸਾਲ ਮੰਗੇ ਰਹਿੰਦੇ
ਹਾਂ, ਜਮਾ ਕੁਛ ਨਹੀਂ ਸੀ ਡੱਕਾ ਵੀ।
ਤੇ ਸਾਰੀ ਗੱਲ ਹਾਂ।
ਹਾਂ
ਫਿਰ ਵੀ ਸਹੇਲੀਆਂ ਜਦੋਂ ਪੁੱਛਦੀਆਂ ਉਹਨਾਂ ਨੂੰ ਐਂ ਕਹਿੰਦੇ ਵੀ ਕੀ ਕਰੀਏ ਕੁੜੇ, ਸੰਗ ਜੀ ਲੱਗਦੇ ਆ ਭੈਣੇ, ਪੁੱਛਿਆ ਨਹੀਂ ਮੈਂ।
ਹਾਂ, ਸੰਗ ਲੱਗ ਬੜੇ ਤਾਂ ਵੈਸੇ ਤਾਂ ਪਰਾਂ ਭੱਗ ਗਿਆ ਸੀ ਸੰਗ।
ਹੂੰ, ਨਹੀਂ ਹੁਣ ਤਾਂ ਹਾਂ ਨਹੀਂ ਭੈਣੇ ਦੇਖੀ, ਮੈਂ ਫਿਰ ਮੇਰੀ ਸਹੇਲੀ ਨੂੰ ਦੱਸਿਆ, ਮੈਂ ਕਿਹਾ ਐਂ ਤਾਂ ਬਾਹਲਾ ਕਹਿੰਦੇ ਨੇ ਮੁੰਡੇ ਸੋਹਣੇ ਨੇ, ਬਾਹਲੇ ਸੋਹਣੇ ਨੇ, ਬਾਹਲੇ ਸੋਹਣੇ ਨੇ, ਐਂ ਜੇ ਤਾਂ ਮੈਂ ਸੁਣਿਆ ਸੀਗਾ।
ਅੱਗੇ ਤਾਂ ਕੁੜੀ ਕਤਰੀ ਪਹਿਲਾਂ ਲੱਗ ਜਾਂਦੀ। ਹਾਂ ਹਾਂ ਹਾਂ, ਸੁਣਿਆ ਸੀਗਾ ਭਈ, ਹੋਰ ਨੀ ਗੱਲ ਸੁਣੀ ਅਸੀਂ ਹਾਂ।
ਹਾਂ ਵੀ ਹੋਰ ਗੱਲ ਨਹੀਂ ਸੁਣੀ।
ਹਾਂ, ਅੱਗੇ ਤਾਂ ਜ਼ਮਾਨਾ ਭੈਣੇ ਆਈ ਸੀਗਾ, ਅੱਗੇ ਤਾਂ ਬਾਹਲਾ ਚੰਗਾ ਜ਼ਮਾਨਾ ਸੀ, ਹੁਣ ਤਾਂ ਬਾਹਲਾ ਆ ਗਿਆ ਮਾੜਾ ਜ਼ਮਾਨਾ ਆ ਗਿਆ ਅੱਗੇ ਨਾਲੋਂ ਤਾਂ।
ਤੇ ਆ ਹੋਰ ਹੁਣ ਦੇਖ ਲੈ ਕੌਣ ਬਣਾਉਂਦਾ ਪੱਖੀਆਂ ਝੋਲੇ।
ਹਾਂ, ਪਰ ਹੁਣ ਤਾਂ ਕਿੱਥੇ ਆ ਕੱਢੀ ਜਾਂਦੇ ਆ ਝੋਲੇ ਬਣਾਈ ਜਾਂਦੇ ਬੁਣੀਆਂ ਨੇ, ਦਰੀ ਵਾਲੇ ਬੁਣੇ ਦੋ ਤਿੰਨ ਮੈਂ ਦੇਖ ਉਹ ਲਿਆਈ ਬੁਣ ਕੇ ਦਰੀਆਂ ਬੁਣੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ।
ਹੂੰ। ਹਾਂ
ਹੁਣ ਲੈ ਉਹ ਵੀ ਇੱਕ ਦਰੀ ਨਹੀਂ ਹਜੇ ਮੈਂ ਪਾਣੀ ਹੈਗੀ।
ਹਾਂ।
ਮੰਗਣੇ ਤੋਂ ਬਾਅਦ ਕੈ ਸਾਲਾਂ ਬਾਅਦ ਵਿਆਹ ਹੋਇਆ ਸੀ ਮੰਮੀ ਤੁਹਾਡਾ?
ਆਪਣੇ ਤਾਂ ਛੇ ਕੁ ਮਹੀਨੇ ਪਿੱਛੇ ਹੋ ਗਿਆ ਸੀਗਾ।
ਮਤਲਬ ਨਾ ਛੇ ਮਹੀਨਿਆਂ ਨੂੰ ਹੀ ਹੋ ਗਿਆ ਸੀ ਸਾਲ ਸਾਰਾ।
ਹੋਰ ਸਾਲ ਸਾਲ ਹੋ ਗਿਆ ਸੀਗਾ।
ਸਾਲ ਬਾਅਦ?
ਹਾਂ, ਵਿਆਹ ਸਾਡਾ ਤਾਂ ਦੋਨਾਂ ਦਾ ਹੋਇਆ ਸੀ, ਮੈਂ ਫਿਰ ਤੀਜੇ ਸਾਲ ਤੋਂ ਹੋਇਆ ਸੀ।
ਹੂੰ, ਸਾਲ ਹੋ ਗਿਆ ਸੀ।
ਝਿੜੀ ਵਾਲੀ ਮੰਮੀ ਸੱਤ ਸਾਲ ਮੰਗੀ ਰਹੀ ਹੈ।
ਵੀ ਉਹ ਤਾਂ ਤੇਰੀ ਮਾਂ ਦਾ ਬੜਾ ਚਿਰ ਮੰਗੀ ਰਹੀ ਹੈ ਬੜੇ ਸਾਡਾ।
ਹੋਰ ਉਹ ਮਾਸੀ ਦਾ ਰਿਸ਼ਤਾ ਨਹੀਂ ਥਿਆ ਫਿਰ।
ਅੱਗੇ ਤਾਂ ਜ਼ਮਾਨੇ ਚੰਗੇ ਸੀ ਭੈਣੇ, ਅੱਗੇ ਤਾਂ ਜ਼ਮਾਨੇ ਚੰਗੇ ਸੀਗੇ। ਫਿਰ ਤੇਰੇ ਨਾਨੇ ਨੂੰ ਆਏ ਹੋ ਦੋਨਾਂ ਦਾ ਫਰਜ਼ ਲਾ ਦੂਗਾ ਜਦ ਵੀ ਇਕੱਠਿਆਂ ਦਾ ਕਰਦੇ ਹਾਂ।
ਇਕੱਠਾ ਕਰੂੰਗਾ ਵੀ ਤੇ ਮਾਸੀ ਦਾ ਰਿਸ਼ਤਾ ਨਾ ਥਿਆ, ਤੇ ਮੰਮੀ ਦੇ ਕਰਕੇ ਰਿਸ਼ਤਾ ਤੇ ਸੱਤ ਸਾਲ ਮੰਗੀ ਰਹੀ।
ਹਾਂ, ਫੇਰ ਦੇਖ ਲੈ ਜ਼ਮਾਨਾ ਕਿੰਨਾ ਚੰਗਾ ਸੀ ਉਦੋਂ ਤਾਂ।
ਭੂਆ ਨੀ ਸਾਕ ਕਰਾਇਆ ਸੀ ਮੰਮੀ ਤੋਂ, ਤਾਂ ਮੁੜ ਕੇ ਫਿਰ ਭੂਆ ਕੋਲੇ ਆਉਣਾ ਜਾਣਾ ਵੀ ਬੰਦ ਹੋ ਗਿਆ।
ਹਾਂ, ਫੇਰ ਲੈ, ਹਾਂ, ਫਿਰ ਕਿੱਥੋਂ ਫਿਰ ਕਿੱਥੋਂ ਜਾਵੇ ਆਵੇ ਵਿਚਾਰੀ।
ਤੇ ਜੋ ਮੰਗਤੀ ਮੁੜ ਕੇ ਕਿੱਥੋਂ ਜਾਣ ਆਉਣ ਦਿੰਦੇ ਸੀ।
ਹੁਣ ਤਾਂ ਬਣਿਆ ਇਹ ਗੱਲ ਵੀ ਹੈ ਤੇ ਪੜ੍ਹਦੀਆਂ ਆਹ ਬਾਹਰ ਅੰਦਰ ਪੜ੍ਹਦੀਆਂ ਨੇ, ਮੁੰਡਾ ਵੀ ਪੜ੍ਹਦਾ ਹੁੰਦਾ ਤੇ ਕਹਿੰਦਾ ਦੇਖੀ ਹੁਣ ਤਾਂ ਅੱਜ ਕੱਲ੍ਹ ਦੇ ਵੇਲੇ ਤਾਂ ਆਹ ਕਰ ਲੈਂਦੇ ਨੇ, ਫਲਾਣੇ ਥਾਂ ਤੂੰ ਆ ਜੀ, ਪਹਿਲੀ ਮਿਲ ਮਿਲ ਮਿਲ।
ਹਾਂ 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 ਹਾਂ। ਹੁਣ ਤਾਂ ਕਾਵੜੀਆਂ ਦਰੀਆਂ ਖਰੀਦਦੀਆਂ ਨੇ ਆਪ, ਟੂਮਾਂ ਦਾ ਨਮੂਨੇ ਕੁੜੀਆਂ ਦੇ ਕੇ ਜਾਂਦੀਆਂ ਨੇ। ਹੁਣ ਕਿੱਥੇ ਪਹਿਲਾਂ ਰਿਵਾਜ ਭਾਲਦੀਆਂ, ਹੁਣ ਕਿੱਥੇ।
ਹਾਂ,
ਹਾਂ, ਲੀੜਾ
ਤੇ ਦਰੀ ਲੈਣੀ ਆ।
ਇਹੀ ਜਿਹੀ ਟੂਮ ਬਣਾਈ, ਮੈਨੂੰ ਇਹੋ ਜਿਹਾ ਕਾਂਠੀ ਚਾਹੀਦੀ, ਇਹੋ ਜਿਹੇ ਕਾਂਟੇ ਚਾਹੀਦੇ ਨੇ। ਆਪਾਂ ਤਾਂ ਜਿਹੇ ਜਿਹੇ ਬਣਾ ਕੇ ਟੂਮਾਂ ਤਾਂ ਆਪਾਂ ਨੂੰ ਬਹੁਤ ਸੋਹਣੇ ਪਾਤੇ ਸੀਗੇ। ਆਪਣੀ ਸੱਸ ਨੇ ਪੰਜ ਪੰਜ ਤੋਲੇ ਸੋਨੇ ਦੇ ਪਾਏ, ਪੰਜ ਪੰਜ ਮੋਹਰਾਂ ਦਾ ਰਿਵਾਜ ਸੀ ਤੇ ਆਹ ਕਲਿੱਪਾਂ ਦਾ ਤੇ ਕਾਂਟੇ ਤੇ ਝਾਂਜਰਾਂ ਬਹੁਤ ਸੋਹਣੇ ਟੂਮਾਂ ਪਾਈਆਂ ਸੀ ਵਿਚਾਰੀ ਬੁੜੀ ਨੇ।
ਹਾਂ
ਮੈਨੂੰ ਨੀਂਦ ਨਹੀਂ ਆਉਂਦੀ, ਬਲਾਈ ਸੋਹਣੇ ਸੀਗੇ।
ਹਾਂ ਹਾਂ ਤੂੰ ਮੋਟਾ ਮੋਟਾ
ਪੰਜ ਪੰਜ ਤੋਲੇ ਆਪਾਂ ਦੋਨਾਂ ਭੈਣਾਂ ਨੂੰ ਪਾਏ ਸੀ ਉਸ ਟਾਈਮ 'ਚ, ਦੇਖ ਲਾ।
ਨਹੀਂ ਉਦੋਂ ਉਹਦਾ ਕਣਕ ਹੀ ਮੇਰੇ ਰੁਪਈਏ ਕਿਲੋ ਹੋਊਗੀ।
ਰੁਪਈਏ ਕਹਿੰਦੇ ਸੀ ਤੇ ਸੋਨਾ ਕੀ ਸੋਨਾ ਸਸਤਾ ਸੀ, ਉਹ ਆਹ ਦਾਣਾ ਪਾਣੀ ਵੀ ਸਸਤਾ ਸੀ ਦੇਖ ਆਪਣਾ।
ਹਾਂ, ਹੁਣ ਮਹਿੰਗਾ।
ਹੁਣ ਤਾਂ ਹੁਣ ਮਹਿੰਗਾਈ ਹੋ ਗਈ, ਹੁਣ ਤਾਂ ਕਮਲੀਏ ਲੱਖ ਤੇ ਗਿਆ ਸੋਨਾ। ਜਿਹੜਾ ਹੁਣ ਮੇਰੇ ਕੋਲੇ ਖਰੀਦਿਆ ਹੋਇਆ ਪੰਦਰਾਂ ਸੌ ਦਾ ਕਿੰਨਾ ਦਾ, ਤੇ ਉਹ ਲੱਖ ਤੇ ਗਿਆ ਹੁਣ ਉਹ ਸੋਨਾ, ਹੁਣ ਲੱਖ ਤੇ ਗਿਆ।
ਹੋਰ ਸਹੀ ਗੱਲ ਹੈ।
ਦੇਖ ਲੈ, ਇੰਨੀ ਮਹਿੰਗਾਈ ਪੈ ਗਈ ਸੋਨੇ ਦੀ।
ਹੂੰ। ਤੇ
ਹੁਣ ਤਾਂ ਕੋਈ ਚੀਜ਼ ਨਹੀਂ ਖਰੀਦਣੀ, ਲੀੜਾ ਕੱਪੜਾ ਤਾਂ ਮਹਿੰਗਾ, ਸਾਰਾ ਕੁਛ ਮਹਿੰਗਾ।
ਬਾਪੂ ਬਾਪੂ ਬਾਹਲਾ ਮਖੌਲੀ ਹੁੰਦਾ, ਕਹਿੰਦਾ ਤੇਰੀ ਸੱਸ ਬੜੀ ਸੋਹਣੀ ਆ, ਘੁੱਗੀ ਵਾਂਗੂ ਪੈਰ ਚੱਕਦੀ ਆ, ਘੁੱਗੀ ਵਾਂਗੂ।
ਹਾਂ, ਬਾਪੂ ਦਾ ਤਾਂ ਇਸ ਸੁਭਾਅ ਸੀਗਾ।
ਬੇਬੇ ਸ਼ਕੀਨਣ ਸੀ, ਹੁਣ ਤੱਕ ਵੀ ਸ਼ਕੀਨਣ ਰਹੀ ਹਨਾ
ਹਾਂ, ਤੇ ਆ ਕੇ ਜਾ ਕੇ ਕਹਿੰਦਾ ਭਾਈ
ਹਾਂ,
ਵਿਚਾਰੀ।
ਧਾਰ ਕੱਢੀ ਆਉਂਦੀ ਸੀਗੀ ਤੇ ਪਿਆਜੀ ਜਿਹਾ ਪਟਕਾ ਲਿਆ ਐਡਾ ਕੁ ਮਾੜੀ ਪਈ ਸੀ ਧਾਰ ਚੋਣ, ਤੇਰੀ ਸੱਸ ਤਾਂ ਮਟਿਆਰ ਪਈ ਆ ਭਾਈ ਕਹਿੰਦੇ।
ਇੱਕ ਵਾਰੀ ਮਾਮਾ ਆਇਆ, ਮਾਮਾ ਲਿਆਇਆ ਸਿਓ,
ਹਾਂ, ਮਾਮਾ ਕਹਿੰਦਾ ਤੇਰੀ ਜਠਾਣੀ ਹੋਈ ਆ ਭਾਈ।
ਮਾਮਾ ਆਇਆ ਵੱਡਾ ਤੇ ਸਿਓ ਸਿਓ ਫੜਾ ਕੇ ਲਿਆ ਕੇ ਮੈਨੂੰ ਨਾਲ ਕੇਲੇ, ਤੇ ਕਹਿੰਦਾ ਵੀ ਕਿੱਥੇ ਰੱਖਤੀ?
ਹਾਂ, ਹਰਦਮ ਮਾਮਾ ਆਇਆ ਸੀਗਾ। ਹਮ, ਹਾਂ
ਮੈਂ ਮਾਮਾ ਮੈਂ ਸਾਂਭ ਤੇ ਕੱਚਾ, ਉਹ ਕੱਚਾ ਜਿਹਾ ਘਰ ਸੀ ਤੇ ਹੂੰ ਤੇ ਬੁਰਜੀ ਬੁਰਜੀ ਚ ਅਲਮਾਰੀ ਜੀ ਸੀ ਉਹ ਚ।
ਹਾਂ ਹਾਂ, ਅੰਦਰਲਾ ਘਰ ਸੀ ਉਹ ਤਾਂ ਆਪਣਾ, ਅੰਦਰਲੇ ਘਰ ਪਿੰਡ 'ਚ ਸੀਗਾ, ਪਿੰਡ 'ਚ ਸੀਗਾ ਅੱਗੇ ਘਰ ਆਪਣਾ ਉਹ ਅੰਦਰਲੇ ਪਾਸੇ।
ਹਾਂ, ਤੇ ਮੈਂ ਰੱਖਤਾ। ਕਹਿੰਦਾ ਭਾਈ ਤੇਰੀ ਜਠਾਣੀ ਨੂੰ ਫੜਾ ਆਉਂਗੀ। ਮੈਂ ਕਿਹਾ ਜਠਾਣੀ ਨਹੀਂ, ਮੈਂ ਸੱਸ ਆ।
ਹਾਂ, ਮੇਰੀ ਸੱਸ ਆ ਤਾਂ।
ਕਹਿੰਦਾ ਉਹ ਕੁੜੀ? ਮੈਂ ਕਿਹਾ ਉਹ ਮੇਰੀ ਸੱਸ ਆ।
ਹਾਂ,
ਤੇ ਮਾਮੇ ਨੇ ਤਾਂ ਕਹਿੰਦਾ ਉਹ ਤਾਂ ਮੁਟਿਆਰ ਪਈ ਆ।
ਹੋਰ ਸੁਖਣਾ ਮਟਿਆਰ ਸੀ ਭੈਣੇ ਫਿਰ, ਛੋਟੇ ਛੋਟੇ ਸੀਗੇ ਫਿਰ ਬੁੜੀ ਦੇ ਮੁੰਡੇ।
ਹਾਂ, ਹੁਣ ਉਹ ਗੱਲ ਹੈ, ਧੀਆਂ ਪੁੱਤਾਂ ਦੇ ਦੁੱਖ ਨੇ ਮਰਵਾਤੇ।
ਹਾਂ ਹਾਂ, ਧੀਆਂ ਪੁੱਤ ਦੋ ਵਿਚਾਰੇ ਦੇ ਮੁੰਡੇ ਮੁੱਕ ਗਏ।
ਹਾਂ
ਇੱਕ ਲੈ ਲੈ ਦੀ ਨਣਦ ਇੰਨਾ ਲੱਖ ਲਟਾਇਆ ਸੀ ਵਿਚਾਰੀ, ਉਹ ਮੁੱਕ ਗਈ।
ਹੂੰ।
ਬੁੜੀ ਨੂੰ ਵੀ ਕੋਈ ਦੋਸ਼ ਨਹੀਂ ਸੀ ਭੈਣੇ, ਘਬਰਾ ਜਾਂਦੀ ਸੀ ਵਿਚਾਰੀ ਹਨਾ, ਬੜੇ ਵੇ ਝੱਲ ਨਹੀਂ ਹੋਈ, ਝੱਲ ਨਹੀਂ ਹੋਏ।
ਹੋਰ ਉਹ ਮਰਿਆ ਮਰਿਆ ਨਾ ਮਰਿਆ ਨਾਲ ਕੀੜੀ ਹੋ ਗਈ।
ਹਾਂ, ਉਹ
ਹਾਂ, ਕੀ ਬਣੇ ਭਾਈ ਫਿਰ।
ਹਾਂ
ਦੀ ਦੁੱਖ ਲੱਗੇ ਕਰਕੇ ਬੇਬੇ ਵੇਖ ਲੈ
ਹਾਂ, ਬੇ ਹੋਰ।
ਹਾਂ
ਹੱਸਦੀ ਹੱਸਦੀ ਰੋ ਪੈਂਦੀ ਗੱਲਾਂ ਕਰਕੇ।
ਹਾਂ, ਹੱਸਦੇ ਫਿਰ ਉਹ ਬਰਿਆਈ ਉੱਠਦੀ ਸੀ ਅੰਦਰ ਬੁੜੀ ਦੇ,
ਹਾਂ।
ਹਾਂ।
ਬੇਬੇ ਦੇ ਬਰਿਆਈ ਉੱਠਦੀ ਸੀ ਵਿਚਾਰੀ, ਕੀ ਉਹਨੂੰ ਵੀ ਦੋਸ਼ ਨਹੀਂ ਸੀ ਭੈਣੇ, ਤੇ ਮਾਰ ਕੇ ਖਹਿੜਾ ਛੱਡਿਆ ਬੇਬੇ ਦਾ ਤਾਂ।
ਦੋ ਦਿਨ ਹੀ ਬਿਮਾਰ ਰਹੀ ਆ।
ਹਾਂ, ਦੋ ਦਿਨ ਹੀ ਆ ਤਾਜ ਦਾ ਦਿਨਾਂ ਦਾ ਸੀ ਉਹ ਕੁੜੀ ਚਾਰ ਦਿਨਾਂ ਦਾ ਚਾਰ ਵਿਚਾਰੀ ਦੇ ਮੂੰਹ ਦੇਖਣ ਦਾ ਟਾਈਮ ਵੀ ਨਹੀਂ ਹੋਇਆ ਤਾਜ ਦਾ।
ਚਾਰ ਦਿਨਾਂ ਦਾ ਸੀਗਾ ਬਸ।
ਵਿਚਾਰੀ ਪਹਿਲੀ ਮੈਂ ਇੰਨਾ ਚਿਰ ਜਦੋਂ ਮੈਂ ਤੇਰਾ ਕੇਸ ਕਰਾ ਕੇ ਆਈ ਤੇ ਮੈਂ ਵਧਾਈਆਂ ਦਿੱਤੀਆਂ ਤੇ ਕਹਿੰਦੀ ਛੋਕਰਾ ਤੈਨੂੰ ਵੀ ਵਧਾਈਆਂ, ਮੈਂ ਹੱਥ ਜੋੜ ਕੇ ਕਹਿੰਦੀ, ਤੇ ਛੋਕਰਾ ਕਹਿੰਦੀ ਮੇਰੇ ਪੋਤੇ ਦੇ ਜਵਾਕ ਦੇ ਤਾਂ ਮੁੰਡਾ ਹੋ ਗਿਆ, ਪਹਿਲਾਂ ਦੋ ਕੁੜੀਆਂ ਹੋ ਗਈਆਂ ਸੀ ਵਿਚਾਰੀ ਦੇ, ਚੱਲ ਸ਼ੁਕਰ ਮਨਾਉਂਦੀ ਆ ਮੈਂ ਤਾਂ ਕਹਿੰਦੀ, ਪਰ ਵਿਚਾਰੀ ਨੂੰ ਦੇਖਣ ਵੇਲਾ ਨਾ ਮਿਲਿਆ।
ਉਹ ਆਏ ਤਾਂ ਪਤਾ ਲੱਗ ਗਿਆ ਸੀ। ਉਹ ਫਿਰ ਦਾਖਲ ਹੋ ਗਿਆ।
ਉਹਦੀ ਤਾਂ ਮੁੰਡੇ ਨੂੰ ਛੁੱਟੀ ਮਿਲੀ ਤੇ ਤਾਜ ਨੂੰ ਉਹਦੀ ਵਿਚਾਰੀ ਦਾ ਉਹਦੀ ਮੁੱਕੀ ਸੀ, ਤੈਨੂੰ ਮਿਲੀ ਸੀ ਤਾਜ ਸਾਡੇ ਬਠਿੰਡੇ ਡੱਬੇ 'ਚ ਹੀ ਸੀਗਾ, ਤਾਜ ਤਾਂ ਡੱਬੇ 'ਚ ਹੀ ਸੀਗਾ।
ਨਾ ਨਾ, ਮੈਨੂੰ ਹੀ ਮਿਲੀ ਸੀ ਛੁੱਟੀ, ਹਜੇ ਤਾਜ ਤਾਂ ਆਇਆ ਦੂ ਤੀਜੇ ਦਿਨ। ਹਾਂ।
ਤੇ ਉਹਦੀ ਵਿਚਾਰੀ ਉਹਦੀ ਜਿੱਦੇ ਆਉਣਾ ਸੀ ਉਹਦੇ ਮੁੰਡੇ ਦੇ ਜਿੱਦੇ ਬੇਬੇ ਮੁੱਕੀ ਆ
ਨਾ, ਬੇਬੇ ਦੇ ਫੁੱਲਾਂ ਵਾਲੇ ਦਿਨ ਲਿਆਂਦਾ ਤਾਜ।
ਬੁੱਲਾ ਚੱਲਿਆ ਨਾ ਸੀ। ਤੇ ਵਿਚਾਰੇ ਮੂੰਹ ਦੇਖਣ ਵੇਲਾ ਨੂੰ ਬਹੁਤ ਸਾਡੇ ਚਿੱਤ 'ਚ ਅਫਸੋਸ ਸੀ ਰਹੀ ਵੀ ਵਿਚਾਰੀ ਤੇਰਾ ਮੂੰਹ ਦੇਖ ਲੈਂਦੀ, ਵਿਚਾਰੀ ਉਹਦੀ ਮੁੱਕ ਜਾਂਦੀ, ਵਿਚਾਰੀ ਮੂੰਹ ਦੇਖਣ ਵੇਲਾ ਵੀ ਨਹੀਂ ਮਿਲਿਆ ਖੜੋਤੇ ਨੂੰ।
ਹਾਂ। ਮੈਂ ਆ ਗਈ ਸੀ ਘਰੇ, ਮੈਨੂੰ ਵੀ ਨੀ ਸਿਆਣਿਆ ਘਰੇ ਆਈ ਨੂੰ। ਹੋਰ ਚਾਅ ਵਾਲਾ ਕਰਦੀ
ਬਾਹਲਾ
ਹਾਂ, ਬਾਹਲਾ ਚਾਅ,
ਹੁੰਦੀ।
ਚਾਅ ਸੀ, ਬਾਹਲਾ ਚਾਅ ਸੀ ਵਿਚਾਰੀ ਦਾ
ਬਾਹਲਾ ਚਾਅ ਸੀ।
ਜਿ
ਤੂੰ ਆਏ ਦੇਖ, ਕਹਿੰਦੇ ਹੁੰਦੇ ਨੇ ਜੀ ਦੇ ਕੇ ਫੇਰ ਗਈ ਆ ਕਰਮਾਂ ਵਾਲੀ।
ਦਾ। ਹਾਂ ਹਾਂ, ਦੇਖ ਲੈ ਵਿਚਾਰੀ ਕਰਮ ਵਾਲੀ ਸੀ।
ਜਿੱਦੇ ਮੰਨ ਲਾ ਅਸੀਂ ਤੁਰੇ ਆ ਘਰੋਂ, ਚੰਗੀ ਭਲੀ ਸੀਗੀ ਦੇਖ ਹਨਾ।
ਹਾਂ, ਹੋਰ ਚੰਗੀ ਭਲੀ ਵਧੀਆ ਠੀਕ ਠਾਕ
ਹਾਂ, ਆਏ ਤਾਂ ਮੈਂ
ਪੂਰਾ ਸਹੀ।
ਜਾਣ ਚੱਕ ਇੱਕ ਦਿਨ ਗਈ ਉਹ।
ਕੁੱਕਰ ਚੱਕਿਆ ਜਦੋਂ ਕਹਿੰਦੀ ਮੂੰਗੀ ਬਣਾਵੇਂਗੀ? ਮੈਂ ਕਿਹਾ ਹਾਂ।
ਹਾਂ, ਮੂੰਗੀ ਖਾ ਕੇ ਰਾਜੀ ਨਹੀਂ ਸੀ ਵਿਚਾਰੀ। ਉਹ ਕਹਿੰਦੇ ਮੈਂ ਲਿਆਇਆ ਕੱਦੂ ਬੜਾ, ਮੇਰੀ ਭੈਣ ਨੇ
ਮੈਂ ਕਿਹਾ ਭੈਣ ਤੋਂ ਲਿਆਉਂ ਕੱਦੂ।
ਅੱਛਾ।
ਕੱਦੂ ਧਰਿਆ ਸੀ
ਪਹਿਲੀਆਂ ਚ ਉਹਨੂੰ ਰੋਟੀ ਦਿੱਤੀ ਤੇ ਪਹਿਲੀਆਂ ਚ ਕੌਲੀ ਚ ਦੁੱਧ।
ਉਹ ਰੋਟੀ ਖਾ ਲਈ, ਬਸ ਖਾ ਲਈ ਵਿਚਾਰੀ ਨੇ ਹਨਾ।
ਤੜਕੇ ਨੂੰ ਬਸ ਵਿਚਾਰੀ ਨੂੰ ਪਤਾ ਨਹੀਂ ਇਹੋ ਜਿਹਾ ਕੀ ਹੋ ਗਿਆ।
ਹਾਂ,
ਹਾਂ, ਦੌਰੇ ਜਿਹੇ ਪਈ ਗਏ ਫਿਰ ਬਸ।
ਹਾਂ, ਦੌੜੀ ਜਿਹੀ ਪੈ ਗਈ ਆ ਤਾਂ ਵਿਚਾਰੀ ਦਾ ਮੁੱਕਣ
ਹੌਸਲਾ ਤਾਂ ਨਹੀਂ ਕਰ ਗਈ ਹੋਣੀ ਲਵੀ।
ਹੌਸਲਾ ਤਾਂ ਵਿਚਾਰੀ ਨਾ ਹੌਸਲਾ ਤਾਂ ਕਰਦਾ ਸੀ ਕੁਦਰਤੀ ਵਿਚਾਰੀ ਦਾ ਰੱਬ ਹਾਂ ਇਹ ਵੀ ਹੋ ਸਕਦਾ ਭਾਈ ਮੁੰਡੇ ਨੂੰ ਅਟੈਕ ਆ ਗਿਆ।
ਵੀ ਨਾ ਤਾਜ ਦਾ ਹੀ ਹੋਏ ਦਾ ਜਿਵੇਂ ਹਨਾ, ਕਈ ਵਾਰੀ
ਅਟੈਕ ਜਾ।
ਹਾਂ, ਅਟੈਕ ਵਾਂਗੂ ਹੀ ਹੋ ਗਿਆ।
ਪੜੋਤਾ ਆ ਗਿਆ ਹਨਾ, ਹੌਸਲੇ ਦਾ ਅਟੈਕ ਆ ਗਿਆ ਹੋਵੇ ਕਈ ਵਾਰੀ।
ਬਸ ਤੀਜੇ ਦਿਨ ਮੁੱਕ ਗਈ ਵਿਚਾਰੀ।
ਕਿਉਂ ਹੁਣ ਉਹਨੂੰ ਵੀ ਕਿੰਨਾ ਸੀ ਵੀ ਹਾਏ ਆਏ ਗੁਰਪ੍ਰੀਤ ਦੇ ਘਰੇ ਮੁੰਡਾ ਹੋ ਜਾਏ।
ਹਾਂ, ਉਹ ਦੋ ਕੁੜੀਆਂ ਹੋ ਗਏ ਕਹਿੰਦੇ ਪੋਤੇ ਦੇ, ਹੁਣ ਰੱਬ ਚੰਗੀ ਜੀ ਦੇ ਦੇ ਤਾਂ ਚੰਗੀ ਆ ਵਿਚਾਰੀ ਦੇ, ਬਥੇਰਾ ਕਰਦੀ, ਬਥੇਰਾ ਚਾਅ ਸੀਗਾ ਤੇ ਪਰ ਦੇਖਣ ਮੂੰਹ ਦੇਖਣ ਦਿਖਾਇਆ ਨੀ ਰੱਬ ਨੇ, ਮਾੜੀ ਗੱਲ ਕਰੀ ਮੂੰਹ ਤਾਂ ਦੇਖ ਹੀ ਲੈਂਦੇ।
ਹਾਂ। ਹੋਰ ਪਹਿਲਾਂ ਜਦੋਂ ਤਿਆਰੀ ਕਰੀ ਜਾਈਏ ਭਈ, ਉਹਨੂੰ ਨਹੀਂ ਸੀ ਪਤਾ ਵੀ ਕਿੱਧਰ ਜਾਂਦੇ ਆ।
ਹਾਂ ਹਾਂ
ਹਾਂ
ਤੇ ਕਹਿੰਦੀ ਕਿੱਥੇ ਜਾਂਦੇ ਹੋ? ਉਹਨੂੰ ਐ ਸੀ ਵੀ ਕਿਤੇ ਰਿਸ਼ਤੇਦਾਰੀ ਚ ਜਾਂਦੇ ਨਹੀਂ, ਸਿੰਮੀ ਵਗ ਜੂਗੀ, ਕਹਿੰਦੀ ਤੂੰ ਘਰੇ ਰਹਿ ਪਾ ਮੈਨੂੰ ਕਹਿੰਦੀ।
ਹਾਂ,
ਹਾਂ, ਲੈ ਵੀ ਕੰਮ ਦਾ।
ਉਹ ਵੀ ਜਾਂਦੀ
ਫਿਰ ਸਿੰਮੀ ਨੇ ਦੱਸਿਆ ਕਿ ਕੰਮ ਤਾਂ ਇਸੇ ਦੀ ਜਾਂਦੇ ਬੇਬੇ, ਆਪਾਂ ਤਾਂ ਕੇਸ ਕਰਾਉਣ ਜਾਂਦੇ ਆ।
ਵੀ ਕੇਸ ਕਰਾਉਣਾ ਭਾਈ ਵੀ ਪਹਿਲਾਂ ਜਵਾਕ ਦੇਖ, ਪਹਿਲੀ ਕੁੜੀ ਹੋਈ ਉਹ ਢਿੱਡ 'ਚ ਮੁੱਕ ਗਈ ਦੇਖ ਵੀ ਸਾਈਜ਼ ਵੀ ਅਗਲੇ ਪਾਰੋਂ ਬਚੀ ਵਿਚਾਰੀ ਦੀ, ਸਾਈਜ਼ ਮੁੱਕ ਗਈ ਸੀਗੀ।
ਹਾਂ।
ਵਧੀਆ, ਸ਼ੁਕਰ ਕਰਦੇ ਹਾਂ ਪਰਮਾਤਮਾ ਦਾ।
ਹਾਂ।
ਤੇ ਫਿਰ ਵੀ ਤੀਜੀ ਵਾਰ ਮੁੜ ਕੇ ਛੇਤੀ ਕਰਾ ਲੈਂਦੇ ਆ ਕਰਕੇ ਵੀ ਤਾਂ ਹੋ ਗਿਆ ਸੀਗਾ।
ਹੋਰ ਫਿਰ ਬੇਬੇ ਨੂੰ ਤਾਂ ਪਤਾ ਨਹੀਂ ਸੀ ਨਾ ਵੀ ਆਈ ਕਿਵੇਂ ਜਾਂਦੇ ਹੈਗੇ।
ਹਾਂ, ਮਸਾਂ ਸਾਇਜ਼ ਤਾਂ ਵਿਚਾਰੇ ਅਗਲੇ ਪਾਰੋਂ ਬਚੀ ਸੀ, ਡੱਬੇ 'ਚ ਪਾਤੀ ਸੀ। ਡਾਕਟਰ ਨੇ ਤਾਂ ਕਿਹੜਾ ਕਹਿੰਦਾ ਸੀ ਭਾਈ, ਹਾਂ ਡਾਕਟਰ ਕਹਿੰਦੇ ਭਾਈ ਇੰਨੇ ਘੰਟੇ ਦਿੱਤੇ ਸੋਨੂੰ, ਜੇ ਤਾਂ ਇੰਨੇ ਘੰਟੇ 'ਚ ਬੱਚੇ ਨੂੰ ਸਾਹ ਆ ਗਿਆ ਤਾਂ ਠੀਕ ਆ, ਤੇ ਨਹੀਂ ਭਾਈ ਫਿਰ ਸੋਨੂੰ ਪਤਾ ਤੇ ਸਾਨੂੰ ਪਤਾ ਹੀ ਆ।
ਹੋਰ ਸਹਿਜ ਨੂੰ ਤਾਂ ਸਾਹ ਵੀ ਨਹੀਂ ਆਇਆ ਸੀ।
ਤੇ ਫਿਰ ਸਾਰੇ ਟੱਬਰ ਤੇ ਮਾਮੇ ਨੇ ਪਹਿਲਾਂ ਭਾਦੀ ਬਣੀ ਚੱਲਿਆ ਤੇ ਮਾਮੀ ਤਾਂ ਪਾਠ ਹੀ ਕਰੀ ਗਈ, ਪਾਠ ਹੀ ਕਰੀ ਗਈ, ਇੰਨੇ ਪਾਠ ਕਰੇ ਤਾਂ ਬੈਠ ਕੇ ਵੀ ਆਹ ਸਾਡੀ ਬੱਚੀ ਸੀ ਇੱਥੋਂ ਬਚੇ ਆ, ਇੱਥੋਂ ਬਚੇ ਬੱਚੀ ਸਾਡੀ।
ਮਾਮੀ ਦੇ ਪਾਠ ਵਾਲੇ ਸੀ, ਬਾਹਲੇ ਪਾਠ ਕੀਤੇ। ਮੈਂ ਅੱਗੇ ਆਖਿਆ, ਹਾਂ, ਮੈਂ ਕਿਹਾ ਨਾ ਪਾਠ ਨਹੀਂ ਬਚਾਤੀ ਸਹਿਜ ਦਾ।
ਹਾਂ, ਪਾਠ ਨਹੀਂ ਬਚਾਤੀ, ਬਾਹਲੇ ਪਾਠ ਕਰੇ। ਮੈਂ ਤਾਂ ਸ਼ੁਰੂ ਕਰ ਲਿਆ ਕਹਿੰਦੀ ਪਾਠ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜ਼ਰੂਰ ਬੇਨਤੀ ਹੈ, ਕਮੈਂਟ, ਸ਼ੇਅਰ ਤੇ ਫੇਸਬੁੱਕ ਤੇ ਦੇਖਦੇ ਫੋਲੋ ਜ਼ਰੂਰ ਕਰਿਓ।
ਹਾਂ।
ਬਲੌਗ ਦੇਖਦੇ ਛੱਡਿਆ ਨਾ ਕਰੋ, ਸਾਰਾ ਵੇਖ ਲਿਆ ਕਰੋ।
ਸਤਿ ਸ੍ਰੀ ਅਕਾਲ ਭਾਈ ਮੇਰੇ ਵੱਲੋਂ ਵੀ, ਤੇ ਕਮੈਂਟ ਭੇਜੋ ਸੋਹਣੇ ਸੋਹਣੇ, ਸਬਸਕ੍ਰਾਈਬ ਸਾਰਾ ਕੁਝ ਮੈਂ ਪਹਿਲਾਂ ਕਹਿਤਾ ਸੀ, ਕਮੈਂਟ ਜ਼ਰੂਰ ਭੇਜਣੇ ਤੇ ਵੱਧ ਤੋਂ ਵੱਧ ਸਬਸਕ੍ਰਾਈਬ।
ਹਾਂ। ਹਾਂ।
ਜਦੋਂ ਵਿਚਾਰੇ ਦਾ ਕੋਈ ਚੈਨਲ ਚੱਲ ਪਏ ਤਾਂ ਅੱਜ ਤੇ ਸਾਹਿਬ ਦਾ ਵੀ, ਤੇ ਅਸੀਂ ਇੰਨਾ ਜ਼ੋਰ ਲਾ ਰੱਖਿਆ ਬੁੜੀਆਂ ਵੀ ਦੋਨਾਂ ਨੇ।
ਹਾਂ, ਸਹੀ ਗੱਲ ਤੁਹਾਡੀ ਮਿਹਨਤ।
ਸਤਿ ਸ੍ਰੀ ਅਕਾਲ ਭਾਈ, ਚੰਗਾ, ਧੰਨਵਾਦ ਭਾਈ ਤੁਹਾਡੇ ਸਾਰਿਆਂ ਨੂੰ।
ਧੰਨਵਾਦ।
ਸਾਰੇ ਵੀ ਜਿੰਨੇ ਜੁੜੇ ਹੋ ਉਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ ਧੰਨਵਾਦ।
ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਠੀਕ ਹੈ। ਹੈਲੋ ਸਹਿਜ।
ਖੁਸ਼ ਹੋ ਕੇ ਜਾਂਦੇ ਹੁੰਦੇ ਸਕੂਲ।
ਮਮਾ ਪਹਿਲਾਂ ਕਹਿੰਦਾ ਚੈਨਲ ਘੱਟ ਹੈ, ਫਿਰ ਯੂਟਿਊਬ ਕੱਟ ਕੇ ਚੈਨਲ ਲਾਉਣ ਲੱਗ ਗਿਆ, ਫਿਰ ਯੂਟਿਊਬ ਚਲਾ ਲਿਆ, ਉਹ ਵੀਡੀਓ ਮਿਲੀ।
ਚਲ ਕੋਈ ਨਾ, ਰੋਂਦੇ ਨਹੀਂ ਹੁੰਦੇ, ਮੈਂ ਚਲਾ ਕੇ ਦੇ ਦਿੰਦੀ ਹਾਂ ਤੈਨੂੰ, ਕਿਹੜੀ ਦੇਖਣੀ ਵੀਡੀਓ। ਖੁਸ਼ ਹੋ ਹੁਣ, ਗੁੱਡ ਮਾਰਨਿੰਗ ਕਰ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ।
ਹਾਂ, ਤਾਂ ਮੈਂ ਤਾਂ ਕੁਛ ਕਰਦੇ ਹੋ।
ਆਪਾਂ ਵੀ ਉੱਠ ਖੜੋ ਹੁਣ। ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੇਸਬੁੱਕ ਤੇ ਦੇਖਦੇ ਹੋ ਫੋਲੋ ਵੀ ਕਰਿਓ। ਸਹਿਜ ਦਿਨ ਤਾਂ ਰੋਟੀ ਰੋਟੀ ਨਹੀਂ ਖਾਧੀ, ਤਾਂ ਕਰਕੇ ਵਿਚਾਰੀ ਦਾ ਬੋਲ ਬੋਲ ਘੱਟ ਹੀ ਨਿਕਲਦਾ। ਰੋਣ ਹੱਕਾ ਹੋਇਆ ਪਿਆ, ਇਹਨੂੰ ਕੁੱਤੇ ਵਾਲੀ ਵੀਡੀਓ ਦਿਖਾਉਣੀ ਆ ਨੇ, ਕੁੱਤਾ ਦੇਖਣਾ ਹੈ। ਸਹਿਜ ਨੇ ਕਤੂਰਾ ਆਪ ਵੀ ਰੱਖ ਰੱਖਿਆ, ਪਰ ਬੜਾ ਚਾਅ ਕੁੱਤਿਆਂ ਦਾ, ਢੇਰ ਲਾਵਾਂਗੇ, ਲਿਆ ਲਿਆ ਕਤੂਰੇ। ਚੰਗਾ ਪੁੱਤ, ਹਨਾ ਲਾਵਾਂਗੇ ਨਾ? ਹਾਂ, ਬੜਾ ਸੋਹਣਾ ਪੁੱਤ ਤਾਂ, ਬਾਹਲੇ ਕਤੂਰੇ ਰੱਖੂਗਾ ਮੇਰੇ ਬੱਚੇ ਤਾਂ। ਚੰਗਾ ਬਿਜ਼ਨਸ ਕਰੇਗਾ ਕਤੂਰੇ ਦਾ, ਕਰੇਗਾ ਨਾ? ਹਾਂ ਕਰੂਗਾ, ਖੁਸ਼ ਹੋ ਕਰੂਗਾ, ਮੈਨੂੰ ਪਤਾ ਹੈ। ਮੰਮਾ ਵੀ ਲੱਗੂਗੀ ਤੇਰੇ ਨਾਲ, ਸਾਥ ਦੇਊਗੀ ਤੇਰਾ, ਕੋਈ ਨਾ ਟੈਨਸ਼ਨ ਨਾ ਲੈ। ਚਲੋ।
ਆਪਣ ਬਹੁਤ ਹੁੰਦੀ ਆ ਰੋੜੀ ਕੈਨੇਡਾ, ਆਪਣੀ ਲਾਈਟ ਰੋਡ ਤੋਂ ਹੁੰਦੀ ਹੈ ਨਾ, ਸਾਰਾ ਗ੍ਰਿਡ ਵੱਡਾ ਰੋਡ ਹੈ, ਰੋਡ ਤੇ ਹੁੰਦੀ ਹੈ, ਗ੍ਰਿਡ ਚ ਰੋਡ ਤੋਂ ਹੁੰਦੀ ਹੈ।
ਕੀ
ਵੱਡਾ ਬਿਜਲੀ ਘਰ ਹੁੰਦਾ। ਹੋਰ ਕਿਵੇਂ ਅੱਜ ਕੱਲ੍ਹ ਸਿੱਧਾ ਦਿਓ, ਸਿੱਧਾ ਹਾਂ।
ਠੰਡਾ ਠੰਡਾ ਮੌਸਮ ਤੇ ਪੰਛੀਆਂ ਦੀ ਚਹਿਚਹਾਟ ਵਿੱਚ ਪਿਆ ਰਹੇ ਹਾਂ ਪਸ਼ੂਆਂ ਨੂੰ ਪਾਣੀ। ਛੱਲੀਆਂ ਖਾ ਕੇ ਕੋਈ ਕੰਮ ਵੀ ਕਰ ਲੋ। ਛੱਲੀਆਂ ਖਾ ਲਈਆਂ, ਪੈ ਗਏ, ਰੋਟੀ ਖਾ ਲਈ, ਪੈ ਗਏ, ਮੋਬਾਇਲ ਦੇਖ ਲਿਆ, ਲੇਟ ਗਏ, ਆਹੀ ਕੰਮ ਆ ਨਾ। ਹੈ ਕੀ ਮੋਬਾਇਲ ਹਜੇ ਤਾਂ ਫਿਰ ਟਾਈਮ ਹੀ ਨਹੀਂ ਦੇਣ ਦਾ, ਫਿਰ ਦੇਵਾਂਗੇ।
ਇਹ ਕਿਨੇ?
ਦੱਸੋ ਦੱਸੋ ਕਿਦੋਂ ਦਿੱਤਾ ਇਹਨੇ?
ਇਹਨੇ ਕਿਨੇ?
ਦਿੱਤਾ ਹੀ ਨਹੀਂ ਇੱਕ ਮਿੰਟ।
ਆਹ ਕਿਵੇਂ ਕਰਦੀ ਹੈ?
ਦੇ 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 ਦੇ। ਨਾ
ਖੇਸ ਲੈ ਕੇ ਪੈ ਜਾ, ਸੌਂ ਜਾ। ਆ ਖੇਸ ਪਿਆ ਤੇਰੇ ਕੋਲੇ।
ਮੈਂ ਬੰਦ ਕਰ ਦੂੰ।
ਕਰਦੇ ਫਿਰ। ਹਾਂ
ਸਵੇਰੇ ਸਾਉਣ ਚੜ੍ਹ ਜੂ, ਸਵੇਰੇ ਤਾਂ ਫਿਰ ਇੱਕ ਸਾਉਣ ਹੋ ਜੂ, ਸਾਉਣ ਤਾਂ ਲੱਗਦੇ ਨਹੀਂ ਹੁੰਦੇ ਥੰਮ।
ਹਾਂ,
ਫਿਰ ਅੱਜ ਮੈਂ ਕਿਹਾ ਆਪਾਂ ਲਾ ਹੀ ਦੇਈਏ ਦੋਨੇ ਘਰ ਥੰਮ।
ਮੌਸਮ ਵੀ ਸੋਹਣਾ ਹੈਗਾ।
ਹਵਾ ਵੀ ਐਂ ਚੱਲਦੀ ਆ ਥੰਮ ਲਾਉਣ ਵਾਲੀ ਹੋਈ।
ਹਾਂ, ਤੇ ਗੁਲਗੁਲੇ ਪੱਕੀ ਜਾਂਦੇ ਆ।
ਜੇ ਕਿਸੇ ਨੂੰ ਗੁਲਗੁਲੇ ਦੀ ਭੁੱਖ ਲੱਗਦੀ ਆ ਤਾਂ ਆ ਜਾਓ ਪੁੱਤ, ਬਹੁਤ ਸੋਹਣੇ ਗੁਲਗੁਲੇ ਪੱਕਦੇ ਨੇਗੇ।
ਹਾਂ, ਆਜੋ ਮਾਤਾ, ਪਾ ਦੋ ਹਿੱਸਾ ਗੁਲਗੁਲਿਆਂ 'ਚ।
ਖਾਣੇ ਵਾਸਤੇ ਬਣਾਓ ਕੇ ਮਾਤਾ ਤਾਂ ਖਾਣ ਵਾਲੀ ਆ, ਚੱਕਰ ਕੇ ਸੋਟੀ ਕੇ ਬੰਨ ਰੱਖੀ ਆ ਬਾਂਹ।
ਹਾਂ, ਹੁਣ ਤਾਂ ਠੀਕ ਆ ਅੱਗੇ ਨਾਲੋਂ ਤਾਂ ਵਾਹਵਾ।
ਚੱਲ ਵਧੀਆ ਖਾ।
ਅੱਗੇ ਨੂੰ ਤਾਂ ਠੀਕ ਆ, ਦੇਸੀ ਜੀ ਪੱਟੀ ਬੰਨ ਲਈ। ਉਹ ਹੱਡੀਆਂ ਵਾਲਾ ਕਹਿੰਦਾ ਇਹ ਜੋ ਨੂਰੀ ਆ ਭਾਈ।
ਅੱਛਾ,
ਹਾਂ, ਐ ਸੀ।
ਯਾ ਬਣ ਗਏ ਨਾ, ਵਧੀਆ ਚੱਲ।
ਚੱਲ ਠੀਕ ਹੋ ਜੂ ਹੌਲੀ ਹੌਲੀ।
ਲਾਲ ਲਾਲ ਗੁਲਗੁਲੇ ਸੋਹਣੇ ਬਾਹਲੇ ਲੱਗਦੇ ਨੇ।
ਹਾਂ ਹਾਂ,
ਬਹੁਤ ਵਧੀਆ ਬਣ ਗਏ।
ਔਰ ਸੱਤ ਗੁਲਗੁਲੇ, ਸੱਤ ਗੁਲਗੁਲੇ ਪੈ ਰਹੇ, ਦੇਖ ਬੰਦੇ ਕੇ ਲੱਗਦੇ ਨੇ।
ਕਿੰਨੇ ਸੋਹਣੇ ਲੱਗਦੇ ਆ ਨਾ, ਬੜਾ ਹੀ ਸੋਹਣੇ ਲੱਗਦੇ ਆ।
ਹਾਂ, ਆ ਲਾਲ ਲੀਲੇ ਜਿਹੇ ਕਹਿੰਦੇ ਖੜੇ ਇਹ।
ਲਾਲ ਹੈ, ਲਾਲ ਜਿਹਾ ਰੰਗ ਸੋਹਣਾ ਗੂੜਾ ਜਿਹਾ।
ਹਾਂ, ਨਹੀਂ ਇਹ ਤਾਂ ਬਾਹਲਾ ਹੀ ਗੂੜਾ
ਹਾਂ, ਕਿੰਨੇ ਸੋਹਣੇ ਲੱਗਦੇ।
ਨੱਟ ਪੂਰਾ ਚੱਲਦਾ।
ਦੂਜੀ ਪਰਾਤ ਨੂੰ ਲੱਗ ਗਈ ਗੁਲਗੁਲੇ। ਹੁਣ ਆਪਾਂ ਹੁਣ ਇੱਕ ਥੰਮ ਲਾਤਾ, ਦੂਜੇ ਥੰਮ ਨੂੰ ਲੱਗ ਅੱਜ।
ਦੂਜੇ ਦੂਜੇ ਥੰਮ ਨੂੰ, ਦੂਜੇ ਥੰਮ ਨੂੰ।
ਮੈਂ ਕਦੋਂ ਨਹੀਂ ਪਾਇਆ ਸੀ?
ਅੱਛਾ, ਕਿੱਥੋਂ ਲਿਆਇਆ?
ਮੈਂ ਚਮਚਾ ਕਦੋਂ ਨਹੀਂ ਪਾਇਆ ਸੀ?
ਭੁੱਲ ਗਿਆ ਹੋਵਾਂਗੇ।
ਰੋੜੀਆਂ।
ਰੋੜੀਆਂ ਨਾ, ਸੇਵਕ ਚਾਚਾ ਲਿਆਇਆ।
ਡਨ ਡਨ
ਕਿੱਥੋਂ ਲਿਆਇਆ ਪਤਾ?
ਨਹੀਂ ਡਨ ਡਨ ਨਹੀਂ, ਨਾ ਤਾਂ ਅੱਗੇ ਲਿਆਇਆ ਮੈਂ।
ਜੀਰਕਾ, ਜੀਰਕਪੁਰ ਤੋਂ।
ਨਹੀਂ, ਮੈਂ ਇਕੱਲਾ ਲਿਆਇਆ, ਮੈਂ ਸਕੂਲ ਵਿੱਚ ਜਾ ਕੇ ਗਿਆ ਸੀ।
ਅੱਛਾ ਅੱਛਾ, ਖੇਡ ਪਿੱਛੇ ਹੋ ਕੇ ਦਿਖਾ ਸਾਰੀ ਲੁੱਕ ਕਿਹੋ ਜਿਹੇ ਲੱਗਦੇ, ਪਿੱਛੇ ਹੋ ਕੇ ਦਿਖਾ।
ਪਤਾ। ਬਹੁਤ ਟੇਸਟੀ।
ਬਹੁਤ ਅੱਛੇ ਲੱਗਤੇ ਹੈ।
ਤੁਸੀਂ ਆਦੇ ਮੈਂ ਕਿਹਾ ਬਹੁਤ ਟੇਸਟੀ ਹੈ, ਤੁਸੀਂ ਆਦੇ ਬਹੁਤ।
ਐ ਵਿੱਚ ਕਾਹਤੋਂ ਦਿਨਾ ਝੁੱਗੇ ਨੂੰ?
ਉਈ।
ਅੱਛਾ, ਬਹੁਤ ਸੋਹਣਾ ਸੋਹਣਾ ਲੱਗਦਾ ਹੈ। ਖਿਡਾਰੀ ਬਣ ਗਿਆ ਤਾਜ ਤਾਂ ਪੂਰਾ ਇੱਥੇ।
ਉਹ ਤਕੜੇ ਵਾਲਾ।
ਦੀ ਦੀਦੀ ਦੇ ਕਿੱਥੇ ਆ? ਦੀਦੀ ਦੇ ਦੀਦੀ ਦੇ ਕੱਪੜੇ। ਇਹ ਡੋਲਣਾ ਨਹੀਂ, ਖੁੱਲ੍ਹਾ ਗਾ।
ਦੀਦੀ ਦਾ ਦੀਦੀ ਦੇ ਦੀਦੀ ਵਾਸਤੇ ਤਾਂ
ਬਹਿ ਜਾ ਮੰਮੀ, ਆਇਓ।
ਬੈਠੀ ਸੀ ਆ ਆਪ ਟਾਈਮ ਹੋ ਗਿਆ।
ਚਮਚਾ।
ਚੱਲ ਚਾਹ ਪੀ ਹੁਣ।
ਮੰਮਾ, ਉਹ ਗਾਣਾ ਲਾ। ਮੰਮਾ, ਮੰਮਾ ਆਇਆ ਲੰਦਾ।
ਚੁੱਪ ਕਰ।
ਮੰਮਾ ਆਇਆ ਲੰਦਾ। ਮਾਂ, ਨਵੀਂ ਗੱਡੀ, ਨਵੀਂ ਗੱਡੀ, ਨਵੀਂ ਗੱਡੀ ਦਾ ਹੈਂਡਲ।
ਉਹ ਦੇਖੀ ਕੁ- ਲਾਡੋ, ਲਾਡੋ ਦੇਖੀ ਪਾਣੀ ਨੂੰ ਭੌਂਕਦੀ ਏ।
ਲਾਡੋ ਦੇ ਆ ਟੋਪ ਦਿਖਾ ਮਾਂ।
ਲੱਗੇ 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 ਲੱਗੇ।
ਇੱਧਰ ਵੀ ਦੇਖ ਲਾ, ਇੱਧਰ ਵੀ ਦੇਖ। ਆਇਤਾ ਜਸਤੀ।
ਇੱਧਰ ਵੀ ਦੇਖ ਲਾ ਮੰਮੀ, ਇੱਧਰ ਵੀ ਦੇਖ।
ਦੇਖੀ ਜਾਂਦੀ ਆ, ਦੇਖੀ ਜਾਂਦੀ ਆ।
ਦੇਖੋ ਇੱਧਰ।
ਵਾਹ ਜੀ ਵਾਹ, ਸਕੈਚ ਚਲਾਤਾ। ਡੈਡੀ ਆਖਣਗੇ ਆ ਕੀ ਕਰਤਾ, ਗੰਦਾ ਬਣਾਤਾ।
ਨਹੀਂ ਸੀਗੀ।
ਆ ਬੇਬੇ ਦਾ ਫੜਾ ਕੇ ਆ ਪੁੱਤ।
ਮੰਮਾ, ਨਵੀਂ ਗੱਡੀ ਲਿਆਂਦੀ ਆ।
ਚੰਗਾ ਪੁੱਤ, ਨਵੀਂ ਲਿਆਂਦੀ ਆ।
ਨਵੀਂ ਗੱਡੀ ਲਈ ਹੋ।
ਕਿਹਨੇ ਲਿਆਂਦੀ ਆ ਨਵੀਂ ਗੱਡੀ? ਇੱਕ ਹੋਰ ਇੱਕ ਹੋਰ ਕਿਹਨੇ ਲਿਆਂਦੀ ਆ?
ਮੈਂ ਲਿਆਂਦੀ ਆ। ਹੋਰ।
ਕਹਿੰਦੀ ਤੈਨੂੰ ਕਿਹੜਾ ਕੰਮ ਹੁੰਦਾ? ਕਹਿੰਦੀ ਆ ਤੂੰ ਆ ਜਾ ਸਾਡੇ ਕੋਲੇ ਡੱਕਾ ਦਾ।
ਸਪੀਕਰ ਵਾਲੀ ਗੱਡੀ, ਸਪੀਕਰ ਵਾਲੀ, ਜਿਹਦੇ ਵਿੱਚ ਗਾਣੇ ਵੱਜਦੇ ਆ, ਉਹ ਆਇਓ।
ਅੱਛਾ, ਹੋਰ?
ਆਏ।